ਮੌਸਮ ਸੀ, ਖਰਾਬ ਹੋਣ ਤੋਂ ਬਚਿਆ ਰਿਹਾ ਤੇ ਭਾਈ ਜੈਤਾ ਜੀ ਜਿੰਨੀ ਤੇਜ਼ ਘੋੜੇ ਨੂੰ ਦੌੜਾ ਸਕਦੇ ਸਨ, ਉਨੀ ਤੇਜ਼ੀ ਨਾਲ ਅਨੰਦਪੁਰ ਸਾਹਿਬ ਪਹੁੰਚੇ। ਮਹਾਰਾਜ ਨੇ ਗਲ ਲਾ ਕੇ ਕਿਹਾ ਸੀ, "ਰੰਗਰੇਟੇ ਗੁਰੂ ਕੇ ਬੇਟੇ।" ਤੋ ਆਪਣੇ ਕੋਲ ਬਹੁਤ ਵੱਡੀਆਂ ਯਾਦਾਂ ਨੇ। ਆਪਾਂ ਬਹੁਤ ਵੱਡਿਆਂ ਦੇ, ਅਮੀਰ ਮਾਪਿਆਂ ਦੇ ਬੱਚੇ ਹਾਂ ਆਪਾਂ। ਆਪਣਾ ਦਿਲ ਛੋਟਾ ਨਹੀਂ ਹੋਣਾ ਚਾਹੀਦਾ, ਆਪਣਾ ਇਰਾਦਾ ਛੋਟਾ ਨਹੀਂ ਹੋਣਾ ਚਾਹੀਦਾ। ਗੁਰੂ ਅੱਗੇ ਅਰਦਾਸ ਕਰਾਂਗੇ, ਉਹ ਸਾਡੀਆਂ ਅਰਦਾਸਾਂ ਪੂਰੀਆਂ ਕਰਨਗੇ। ਮਹਾਰਾਜ ਤਾਂ ਉਡੀਕ ਰਹੇ ਨੇ ਮੇਰਾ ਸਿੱਖ। ਮਾਂ ਕਿਹਾ ਕਰਦੀ ਸੀ ਛੋਟੇ ਹੁੰਦਿਆਂ ਨੂੰ, ਕਿਤਾਬ ਤੇ ਕਾਪੀ ਜ਼ਮੀਨ ਤੇ ਨਹੀਂ ਧਰਨੀ, ਕੱਪੜਾ ਵਿਛਾ ਕੇ। ਕੱਪੜਾ ਨਾ ਮਿਲੇ ਚਾਹੇ ਬੋਰੀ ਵਿਛਾ ਲਓ, ਅੱਖਰ ਕੀਮਤੀ ਨੇ। ਅਸੀਂ ਝਿੜਕਾਂ ਖਾਂਦੇ ਖਾਂਦੇ ਥੱਕ ਗਏ। ਅਸੀਂ ਕਿਹਾ, "ਮਾਂ, ਅੱਖਰ ਕੀਮਤੀ ਕਿਵੇਂ ਨੇ, ਸਾਨੂੰ ਪਤਾ ਨਹੀਂ ਲੱਗਦਾ।" ਮਾਂ ਕਹਿੰਦੀ, "ਪਤਾ ਤਾਂ ਤੁਹਾਨੂੰ ਹੋਣਾ ਚਾਹੀਦਾ ਸੀ, ਪੜ੍ਹਨ ਤੁਸੀਂ ਲੱਗੇ ਆਏ ਹੋ, ਮੈਂ ਤਾਂ ਅਨਪੜ੍ਹ ਹਾਂ, ਜਿੰਨਾ ਕੁ ਮੈਨੂੰ ਪਤਾ ਉਹ ਦੱਸ ਦਿੰਦੀ ਹਾਂ। ਗੁਰੂ ਨਾਨਕ ਦੇਵ ਜੀ ਨੇ ਸਖਤ ਤਪੱਸਿਆ ਕੀਤੀ ਸੀ, ਪਰਮੇਸ਼ਰ ਪ੍ਰਗਟ ਹੋਇਆ, ਕਿਹਾ, ਅਸੀਂ ਤੁਹਾਡੇ ਤੇ ਪ੍ਰਸੰਨ ਹਾਂ, ਦੱਸੋ ਕੀ ਮੰਗਣਾ ਹੈ, ਇੱਛਾ ਪੂਰੀ ਕਰਾਂਗੇ। ਮਹਾਰਾਜ ਨੇ ਝੋਲੀ ਅੱਡ ਦਿੱਤੀ, ਪਿਤਾ ਜੇ ਮਿਹਰਬਾਨ ਹੋ ਫਿਰ ਅੱਖਰ ਦਿਓ। ਪਰਮੇਸ਼ਰ ਨੇ ਮਹਾਰਾਜ ਦੀ ਝੋਲੀ ਅੱਖਰਾਂ ਨਾਲ ਭਰ ਦਿੱਤੀ ਸੀ। ਉਹਨਾਂ ਨੂੰ ਸਖਤ ਤਪੱਸਿਆ ਤੋਂ ਬਾਅਦ ਮਿਲੇ ਸੀ, ਉਹਨਾਂ ਨੂੰ ਤਾਂ ਪਤਾ ਸੀ ਵੀ ਅੱਖਰ ਕਿੱਡੇ ਕੀਮਤੀ ਨੇ। ਤੁਹਾਨੂੰ ਮੁਫਤ 'ਚ ਮਿਲ ਗਏ ਨਾ, ਇਸ ਕਰਕੇ ਨਹੀਂ ਤੁਹਾਨੂੰ ਪਤਾ। ਫਿਰ ਮਾਂ ਕਹਿੰਦੀ, ਕੀ ਸੰਕਟ ਆਇਆ ਸੀ, ਕਿਹਨਾਂ ਮੁਸ਼ਕਲਾਂ ਚੋਂ ਲੰਘੇ ਸਨ ਭਾਈ ਮਹਾਂ ਸਿੰਘ, ਇਹ ਤਾਂ ਉਹ ਜਾਣਨ, ਪਰ ਡੋਲ ਗਏ। ਕਹਿੰਦੇ, ਮਹਾਰਾਜ, ਅਸੀਂ ਤਾਂ ਜਾਣਾ ਹੈ। ਬਹੁਤ ਸਮਝਾਏ, ਨਹੀਂ ਸਮਝੇ। ਫਿਰ ਮਹਾਰਾਜ ਕਹਿੰਦੇ, ਚੰਗਾ, ਕੁਛ ਅੱਖਰ ਲਿਖ ਕੇ ਦੇ ਦਿਓ ਜੇ ਜਾਣਾ ਹੈ। ਉਹ ਅੱਖਰ ਲਿਖ ਕੇ ਦੇ ਆਏ। ਵਾਪਸ ਆ ਕੇ ਪਛਤਾਵਾ ਹੋਇਆ, ਇਹ ਅੱਖਰ ਤਾਂ ਦੇਣੇ ਨਹੀਂ ਚਾਹੀਦੇ ਸਨ। ਮਾਈ ਭਾਗੋ ਜੀ ਕਹਿੰਦੇ, ਫੇਰ ਕੀ ਹੋ ਗਿਆ, ਗਲਤੀ ਹੋ ਸਕਦੀ ਹੈ ਸਿੱਖ ਤੋਂ, ਆਪਾਂ ਮੁੜਵਾ ਲੈਂਦੇ ਹਾਂ। ਭਾਈ ਮਾਨ ਸਿੰਘ ਕਹਿੰਦੇ, ਮੋੜ ਦੇਣਗੇ? ਉਹ ਦਰਿਆ ਦਿਲ ਨੇ ਮਹਾਰਾਜ, ਉਹ ਤਾਂ ਉਡੀਕ ਰਹੇ ਨੇ ਮੇਰੇ ਸਿੱਖ ਆਉਣ, ਭੁੱਲਾਂ ਬਖਸ਼ਾਉਣ। ਉਹ ਮਿਹਰਬਾਨ ਮੁਆਫੀਆਂ ਦੇਣ ਲਈ ਤਿਆਰ ਨੇ, ਸਜ਼ਾਵਾਂ ਦੇਣ ਲਈ ਨਹੀਂ ਹਨ ਉਹ। ਚੱਲੀਏ। ਮੁਕਤਸਰ ਲੱਭ ਗਏ। ਯੁੱਧ ਹੋਇਆ, ਮਹਾਰਾਜੇ ਯੁੱਧ ਦੇਖ ਰਹੇ ਸਨ। ਉਨਤਾਲੀ ਸ਼ਹੀਦ ਹੋ ਚੁੱਕੇ ਸਨ। ਭਾਈ ਮਹਾਂ ਸਿੰਘ ਦੇ ਵਿੱਚ ਅਜੇ ਸਾਹ ਚੱਲਦੇ ਸਨ, ਅਜੇ ਨਬਜ਼ ਚੱਲਦੀ ਸੀ, ਸਹਿਕ ਰਹੇ ਸਨ। ਇਕੱਲੇ ਇਕੱਲੇ ਸਿੱਖ ਨੂੰ ਅਸੀਸਾਂ ਦਿੰਦੇ ਹੋਏ, ਪਿਆਰ ਦਿੰਦੇ ਮਹਾਰਾਜ ਭਾਈ ਮਹਾਂ ਸਿੰਘ ਕੋਲ ਪਹੁੰਚੇ, ਬੈਠੇ, ਸੀਸ ਗੋਦ 'ਚ ਲਿਆ, ਹੱਥ ਮੱਥੇ ਤੇ ਰੱਖ ਕੇ ਕਿਹਾ, ਭਾਈ ਮਹਾਂ ਸਿੰਘ, ਵੱਡੀ ਨੇਕੀ ਕੀਤੀ, ਵੱਡੀ ਸੂਰਮਗਤੀ ਦੇਖੀ ਅੱਜ ਤੁਹਾਡੀ। ਧਰਤੀ ਉੱਪਰਲੀ ਕੋਈ ਵਸਤੂ ਮੰਗੋ ਜਾਂ ਧਰਤੀ ਤੋਂ ਪਾਰ ਦੀ, ਸੋ ਦੇਵਾਂਗੇ। ਹੱਥ ਜੋੜ ਕੇ ਕੰਬਦੇ ਹੋਠਾਂ ਨਾਲ ਭਾਈ ਮਹਾਂ ਸਿੰਘ ਨੇ ਕਿਹਾ, ਸੱਚੇ ਪਾਤਸ਼ਾਹ, ਮਿਹਰਬਾਨ ਹੋ, ਫਿਰ ਟੁੱਟੀ ਗੰਢੋ, ਬੇਦਾਵਾ ਪਾੜੋ। ਭਾਈ ਮਹਾਂ ਸਿੰਘ ਦੀਆਂ ਅੱਖਾਂ ਦੇ ਸਾਹਮਣੇ ਬੇਦਾਵਾ ਤਾਕ ਪਾੜਿਆ। ਮਾਂ ਕਹਿੰਦੇ, ਅੱਖਰ ਵਾਪਸ ਕਰਾਉਣ 'ਚ ਕਾਮਯਾਬ ਤਾਂ ਹੋ ਗਏ ਸਨ ਚਾਲੀ ਯੋਧੇ, ਪਰ ਉਹਦੇ ਬਦਲੇ ਚਾਲੀ ਜਾਨਾਂ ਲੇਖੇ ਲੱਗੀਆਂ ਸੀ। ਇਸ ਕਰਕੇ ਆਖਦੀ ਆਂ ਅੱਖਰ ਕੀਮਤੀ ਨੇ। ਬੱਚਿਓ, ਇਹ ਕੀਮਤੀ ਅੱਖਰ, ਹੀਰੇ ਮੋਤੀ ਕੁਛ ਨਹੀਂ ਹਨ ਇਹਨਾਂ ਦੇ ਸਾਹਮਣੇ। ਇਹ ਹਕੂਮਤਾਂ ਦੇਣਗੇ ਤੁਹਾਨੂੰ ਜਦੋਂ ਤੁਸੀਂ ਅੱਖਰਾਂ ਨੂੰ ਪਿਆਰ ਕਰੋਗੇ। ਇੰਨੀਆਂ ਕੁ ਬੇਨਤੀਆਂ ਮਨਜ਼ੂਰ ਕਰਨੀਆਂ, ਕਿਸੇ ਨੇ ਕੁਝ ਪੁੱਛਣਾ ਹੋਵੇ।